ਅੱਜ ਫਗਵਾੜੇ ਦੇ ਵਿੱਚ ਰੋਡ ਸ਼ੋਅ ਬਹੁਤ ਵੱਡਾ, ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ, ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਪ੍ਰਯਾਸ ਦੇ ਨਾਲ ਲੋਕਾਂ ਦਾ ਉਤਸ਼ਾਹ ਸੀ, ਭੈਣਾਂ ਦਾ ਇੰਨਾ ਉਤਸ਼ਾਹ ਸੀ ਵੀ ਆਉਣ ਵਾਲਾ ਸਮਾਂ ਜੋ 1 ਜੂਨ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਦੋ ਵਾਰ ਐਮਐਲਏ, ਇੱਕ ਵਾਰ ਐਮਪੀ। ਇਹ ਫਗਵਾੜਾ, ਫਗਵਾੜਾ ਅੱਜ ਸਾਰਾ ਸ਼ਹਿਰ ਇੱਕ ਬੰਨੇ ਹੋ ਚੁੱਕਾ। ਸਰਕਾਰਾਂ ਹੋਰ ਗਏ, ਨਾ ਕੋਈ ਡਿਵੈਲਪਮੈਂਟ, ਨਾ ਵਿਕਾਸ। ਵਿਕਾਸ ਦੇ ਨਾਂ ਤੇ ਵੋਟਾਂ ਪੈ ਰਹੀਆਂ ਜੇ। ਮਾਨਨੀਯ ਸੋਮ ਪ੍ਰਕਾਸ਼ ਜੀ ਕੈਂਥ, ਅੱਜ ਅਨੀਤਾ ਸੋਮ ਪ੍ਰਕਾਸ਼ ਜੀ ਸਮਾਜ ਸੇਵਕ ਫਗਵਾੜੇ ਦੇ, ਅੱਜ ਲੋਕੀ ਭੈਣਾਂ ਬੜੇ ਜ਼ੋਰ ਸ਼ੋਰ ਦੇ ਨਾਲ ਭੈਣਾਂ ਅੱਗੇ ਆਈਆਂ। ਅੱਜ ਇੰਨੀ ਧੁੱਪ ਦੇ ਵਿੱਚ ਰੋਡ ਸ਼ੋਅ, ਸ਼ਹਿਰ ਦੇ ਵਿੱਚ ਵੱਖ-ਵੱਖ ਪਾਣੀ ਹੋਰ ਸਵਾਗਤ ਕੀਤਾ ਗਿਆ ਹਾਰਾਂ ਨਾਲ। ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਸਾਰਾ ਹਲਕਾ ਇੰਨਾ ਚਾਹੁੰਦਾ ਔਰ ਆਉਣ ਵਾਲਾ ਸਮਾਂ ਲੋਕ ਸਭਾ ਹਲਕੇ ਦੇ 1 ਨੰਬਰ ਬਟਨ ਤੇ ਫੁੱਲ ਤੇ ਮੋਹਰਾਂ ਲਾ ਕੇ ਨਰਿੰਦਰ ਭਾਈ ਮੋਦੀ ਜੋ ਇਸ ਵਾਰ 400 ਪਾਰ। ਮੈਂ ਅੱਜ ਦੇ ਦਿਨ ਦੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ 1 ਜੂਨ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਲਾ ਕੇ ਲੋਕ ਸਭਾ 'ਚ ਐਮਪੀ ਔਰ ਮੰਤਰੀ ਬਣਾਉਣਾ ਆਪਾਂ ਕੈਬਨਿਟ ਦਾ। ਅੱਜ ਦੇ ਦਿਨ ਦੇ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਰੈਲੀਆਂ ਤੁਸੀਂ ਕੱਢ ਰਹੇ ਆ, ਅੱਜ ਕਿੰਨਵੀਂ ਰੈਲੀ ਕੱਢ ਰਹੇ ਆ?
ਸਾਡੀਆਂ ਰੈਲੀਆਂ ਪਤਾ ਨਹੀਂ ਕਿੰਨੀਆਂ ਜੀ, ਲਗਾਤਾਰ ਚੱਲ ਰਹੀਆਂ।
ਇਹ ਬਾਰ-ਬਾਰ ਇਹ ਬਾਰ-ਬਾਰ ਕਿਉਂ ਮਤਲਬ ਤੁਸੀਂ ਕੱਢ ਰਹੇ?
ਪਿੰਡਾਂ 'ਚ, ਸ਼ਹਿਰਾਂ 'ਚ, ਹਰ ਜਗ੍ਹਾ। ਬਾਰ-ਬਾਰ ਲੋਕਾਂ ਦਾ ਉਤਸ਼ਾਹ ਵਾ, ਲੋਕ ਆਪਣੇ ਆਪ ਆ ਰਹੇ, ਅਸੀਂ ਕਿਸੇ ਨੂੰ ਥੋੜਾ ਕਹਿੰਦੇ। ਸਾਡੀਆਂ ਭੈਣਾਂ ਕਹਿੰਦੀਆਂ ਵੀ ਤੁਸੀਂ ਸ਼ਹਿਰ 'ਚ ਰਾਉਂਡ ਕੱਢੋ, ਸਾਡੇ ਰੋਡ ਸ਼ੋਅ ਕਈ ਕੁਝ ਹੋ ਰਿਹਾ।
ਤੇ ਜਿਹੜੇ, ਇੱਕ ਮਿੰਟ, ਤੁਸੀਂ ਤੁਹਾਡੀ ਆਵਾਜ਼ ਸੁਣੀ ਆ ਵੀ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਸਹਿਮਤ ਆ।
ਹਾਂਜੀ, ਸਹਿਮਤ ਆ।
ਤੇ ਉਹ ਤੁਸੀਂ ਜਦੋਂ ਤਕਰੀਬਨ 700 ਬੰਦਾ ਸ਼ਹੀਦ ਹੋਇਆ ਸੀਗਾ ਉਸ ਮੌਕੇ ਤੇ, ਤੇ ਉਹਦੇ ਘਰ ਕਿਤੇ ਅਨੀਤਾ ਸੋਮ ਪ੍ਰਕਾਸ਼ ਜਾਂ ਸੋਮ ਪ੍ਰਕਾਸ਼ ਜੀ ਅਫਸੋਸ ਤੇ ਗਏ ਸੀ ਉਹਨਾਂ ਨਾਲ?
ਦੇਖੋ, ਸਾਡੇ ਸਾਰੇ ਜ਼ਿਮੀਂਦਾਰ ਨਾਲ ਆ, ਸਾਡੇ ਕੋਲ ਆਂਦੇ। ਅੱਜ ਤੁਸੀਂ ਦੱਸੋ ਸਾਡਾ ਕਦੀ ਵਿਰੋਧ ਹੋਇਆ? ਇਸ ਕਰਕੇ ਨਹੀਂ ਵਿਰੋਧ ਹੋਇਆ, ਅਸੀਂ ਜ਼ਿਮੀਂਦਾਰਾਂ ਦੇ ਨਾਲ ਆ। 6-6 ਹਜ਼ਾਰ ਰੁਪਈਆ ਹਰ ਅਕਾਊਂਟ 'ਚ ਪੈ ਰਿਹਾ। ਕੋਈ ਜ਼ਿਮੀਂਦਾਰ ਸਾਡੇ ਖਿਲਾਫ ਨਹੀਂ, ਸਾਡੇ ਭਰਾ ਵਾ।
ਕਿਹਨਾਂ ਦੇ ਅਕਾਊਂਟ 'ਚ ਆ
ਦੇਖੋ, ਇਹ ਗੱਲ ਨਾ ਕਹੋ, ਸਾਰੇ ਸਾਡੇ ਭਰਾ ਵਾ। ਔਰ ਜਿਹੜੇ ਮਾਨਨੀਯ ਸੋਮ ਪ੍ਰਕਾਸ਼ ਜੀ ਕਹਿੰਦੇ, ਇਹਨਾਂ ਦੀ ਆਵਾਜ਼ ਉਠਾਉਂਦੇ ਆ, ਸੈਂਟਰ 'ਚ ਵੀ ਆਵਾਜ਼ ਉਠਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਭਾਜੀ, ਅੱਜ ਦੇ ਮੌਕੇ ਤੇ ਜੋ ਤੁਸੀਂ ਰੈਲੀ ਕੱਢੀ ਆ, ਔਰ ਕਿੱਥੋਂ ਕਿੱਥੋਂ ਮਤਲਬ ਇਹ ਜਿਹੜੇ ਮਤਲਬ ਆਪਣੇ ਤੁਹਾਡੇ ਸਮਰਥਕ ਆ, ਕਿੱਥੋਂ ਕਿੱਥੋਂ ਆਏ ਆ, ਔਰ ਜਿਹੜੀਆਂ ਸਾਡੀਆਂ ਮਤਲਬ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੀ ਮਹਿਲਾ ਸ਼ਕਤੀ, ਇਹ ਨਿਰੋਲ ਸਿਰਫ ਫਗਵਾੜੇ ਤੋਂ ਹੀ ਨੇ, ਜੋ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਬਹੁਤ ਹੀ ਨਜ਼ਦੀਕ, ਬਹੁਤ ਪਿਆਰ ਵਾਲੇ, ਉਹਨਾਂ ਦੀਆਂ ਬੱਚੀਆਂ, ਭੈਣਾਂ, ਮਾਵਾਂ, ਸਾਡੀਆਂ ਵੀ ਮਾਵਾਂ, ਭੈਣਾਂ, ਉਹਨਾਂ ਨੇ ਅੱਜ ਦੱਸਤਾ ਵੀ ਮੈਡਮ ਜੀ ਵੀ ਤੁਹਾਡੀ ਜਿੱਤ ਯਕੀਨੀ ਆ। ਔਰ ਅੱਜ ਮੇਰਾ ਖਿਆਲ ਆ ਵੀ 44-45 ਡਿਗਰੀ ਟੈਂਪਰੇਚਰ ਆ ਬਾਹਰ, ਉਹਦੇ ਵਿੱਚ ਵੀ ਅੱਜ ਸਾਡੀਆਂ ਭੈਣਾਂ ਨੇ, ਅੱਜ ਇਹ ਮਹਿਲਾ ਸ਼ਕਤੀ ਨੇ ਦੱਸਤਾ ਵੀ ਮਹਿਲਾ ਸ਼ਕਤੀ ਕੀ ਹੁੰਦੀ ਹੈ। ਔਰ ਘਰਾਂ ਚੋਂ ਆਪਣੇ ਕੰਮ ਤੋਂ ਵਿਹਲੇ ਫ੍ਰੀ ਹੋ ਕੇ ਅੱਜ ਬੀਜੇਪੀ ਦੇ ਹੱਕ ਦੇ ਵਿੱਚ ਬਹੁਤ ਧੂਮ ਧਮਾਕੇ ਨਾਲ ਰੈਲੀ ਕੱਢੀ ਆ।
ਕਿੰਨਾ ਕੁ ਸਮਰਥਕ ਤੁਹਾਨੂੰ ਪਿੰਡਾਂ ਪਿੰਡਾਂ ਚੋਂ ਮਿਲ ਰਿਹਾ ਜੀ?
ਪਿੰਡਾਂ ਵਿੱਚੋਂ ਵੀ ਬਹੁਤ ਵੱਡਾ ਭਰਵਾਂ ਹੁੰਗਾਰਾ ਆ। ਅੱਜ ਤੋਂ 2-4 ਦਿਨ ਪਹਿਲਾਂ ਟਰੈਕਟਰ ਰੈਲੀ ਕੱਢੀ ਸੀਗੀ ਕਿਸਾਨਾਂ ਨੇ, ਬਹੁਤ ਵੱਡਾ ਆਪਣਾ ਉਤਸ਼ਾਹ ਦਿਖਾਇਆ ਸੀ।
ਕਿਸਾਨ ਤੁਹਾਡੇ ਨਾਲ ਆ ਜੀ?
ਬਿਲਕੁਲ ਨਾਲ ਆ ਜੀ।
ਮੈਂ ਇੱਕ ਗੱਲ ਸੁਣੀ ਸੀ, ਉਹ ਕਹਿੰਦੇ ਸੀ ਬਈ ਸਾਡਾ ਬੰਦਾ ਤਾਂ 700 ਸ਼ਹੀਦ ਹੋ ਚੁੱਕਾ ਬਈ ਸਾਡੇ ਤਾਂ ਕਦੀ ਇਹ ਅਫਸੋਸ ਕਰਨ ਨਹੀਂ ਆਏ, ਉਹਦੇ ਬਾਰੇ ਕੀ ਕਹੋਗੇ ਜੀ?
ਜੀ, ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਮੰਤਰੀ ਸੋਮ ਪ੍ਰਕਾਸ਼ ਜੀ ਨੇ ਜਿੱਥੇ ਜਿੱਥੇ ਹੋਇਆ ਸਾਰਿਆਂ ਨਾਲ ਆਪਣਾ ਉਹਨਾਂ ਦਾ ਦੁੱਖ ਸਾਂਝਾ ਕੀਤਾ ਔਰ ਇਹ ਕਿਸੇ ਨਾਲ ਕੋਈ ਪਾਰਦਰਸ਼ੀ ਨਹੀਂ ਵੀ ਉਹ ਫਲਾਨਾ ਆ, ਉਹ ਫਲਾਨਾ ਆ, ਬਿਲਕੁਲ ਨਹੀਂ।
ਨਹੀਂ, ਤੁਸੀਂ ਸਮਝਦੇ ਆ ਵੀ ਆਪਾਂ ਕਿਸਾਨ ਦੀ ਜਿਹੜੀ ਵੋਟ ਸਾਡੇ ਹੱਕ 'ਚ ਆ?
ਬਿਲਕੁਲ ਜੀ, ਕਿਸਾਨ ਸਾਡੇ ਨਾਲ ਆ। ਟਰੈਕਟਰ ਰੈਲੀ ਕੱਢੀ ਹੈ ਜੀ ਅਸੀਂ, 400-500 ਟਰੈਕਟਰ ਰੈਲੀ ਕੱਢੀ ਆ। ਇਹਦੀ ਵੀ ਵੀਡੀਓ ਤੁਸੀਂ ਪੱਤਰਕਾਰ ਭਰਾ ਸਾਰੇ ਉੱਥੇ ਸਨ।
ਜਿਹੜੇ ਟਰੈਕਟਰ ਆ, ਮੈਨੂੰ ਸੁਣਨ ਚ ਆਇਆ ਜਿਹੜੀ ਆ, ਉਹ ਕਹਿੰਦੇ ਜੀ ਇਹਨਾਂ ਨੇ ਕਿਰਾਏ ਤੇ ਲਿਆਂਦੇ ਸੀ, ਇਹ ਗੱਲ ਸਹੀ ਆ ਜਾਂ ਗਲਤ ਆ?
ਮੈਂ ਲਾਲਿਆਂ ਦਾ ਪੁੱਤਰ ਆ ਜੀ, ਜ਼ਿਮੀਂਦਾਰਾਂ ਦਾ ਨਹੀਂ। ਟਰੈਕਟਰ ਜ਼ਿਮੀਂਦਾਰਾਂ ਕੋਲ ਆ, ਲਾਲਿਆਂ ਕੋਲ ਦੁਕਾਨਾਂ ਆ, ਟਰੈਕਟਰ ਨਹੀਂ ਹੈਗੇ। ਔਰ ਕੋਈ ਜ਼ਿਮੀਂਦਾਰ ਕੋਈ ਟਰੈਕਟਰ ਕਿਰਾਏ ਤੇ ਨਹੀਂ ਕੋਈ ਦਿੰਦਾ, ਕੋਈ ਦੋ ਚਾਰ ਹੁੰਦੇ ਆ, 500 ਟਰੈਕਟਰ ਕਿਰਾਏ ਤੇ ਨਹੀਂ ਆਉਂਦਾ ਜੀ। ਔਰ ਕਿਸਾਨਾਂ ਦੇ ਬੱਚੇ ਸੀ, ਯੂਥ ਸੀ ਨਾਲ ਬਿਲਕੁਲ। ਜੇ ਨਹੀਂ ਆ ਤਾਂ ਦੁਬਾਰਾ ਕੱਢ ਕੇ ਦਿਖਾ ਦਿੰਦੇ ਕਿਸੇ ਦਿਨ, ਜਿੱਦਣ ਮਰਜ਼ੀ ਦੇਖ ਲਓ।
ਤੇ ਤੁਹਾਡਾ ਕਹਿਣਾ ਵੀ ਸਾਨੂੰ ਪੂਰਾ ਸਮਰਥਕ ਹੈ ਜੀ?
ਬਿਲਕੁਲ, ਅਸੀਂ ਉਹਨਾਂ ਕਿਸਾਨਾਂ ਦੇ, ਆਪਣੇ ਭਰਾਵਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਡਟ ਕੇ ਸਾਡੇ ਨਾਲ ਖੜੇ ਆ।
ਜਿਹੜਾ ਸਾਡੇ ਦਰਸ਼ਕ ਆ ਦੂਰ ਦੁਰਾਡੇ ਬੈਠੇ, ਕੀ ਮੈਸੇਜ ਆ ਤੁਹਾਡਾ?
ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ, ਸੋਮ ਪ੍ਰਕਾਸ਼ ਜੀ ਵੱਲੋਂ ਬੜੇ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ, ਆਪਣੀ ਇੱਕ ਇੱਕ ਕੀਮਤੀ ਪਹਿਲੀ ਤਰੀਕ ਨੂੰ ਵੋਟ ਕਮਲ ਦੇ ਫੁੱਲ ਤੇ ਲਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਾਮਯਾਬ ਕਰੋ ਔਰ ਹੁਸ਼ਿਆਰਪੁਰ ਕੌਂਸਟੀਚੁਐਂਸੀ ਦਾ ਔਰ ਝੰਡਾ ਦਿੱਲੀ 'ਚ ਬੁਲੰਦ ਕਰ ਦਿਓ।
ਇੱਕ ਨਾਅਰਾ ਹੈ 400 ਦੇ ਪਾਰ, ਉਹਦਾ ਕਾਰਨ ਕੀ ਆ ਉਹ?
400 ਦੇ ਪਾਰ ਸਾਡੇ ਜੋ ਹਾਈ ਕਮਾਂਡ ਆ ਸਾਡੀ, ਉਹਨਾਂ ਨੇ ਬਹੁਤ ਹੀ ਸੋਚ ਕੇ ਇਹ ਚੀਜ਼ ਕੀਤੀ ਆ। ਲੋਕਾਂ ਦਾ ਪਿਆਰ ਕੱਲੀ ਕੱਲੀ ਸਟੇਟ ਦੇ ਵਿੱਚ ਦੇਖਿਆ ਵੀ ਆਹ ਸਟੇਟ
400 ਚੀਜ਼ ਤੋਂ ਪਾਰ ਕੀ ਆ? ਮਤਲਬ 400 ਤੋਂ ਪਾਰ ਮਤਲਬ ਕੀ ਹੋਇਆ?
400 ਤੋਂ ਪਾਰ ਦਾ ਮਤਲਬ ਇਹ ਹੈ ਜੀ, 400 ਸੀਟ ਤਾਂ ਸਾਡੀ ਪਲੱਸ ਹੈਗੀ ਆ ਜੀ, ਜਿਹਤੇ ਮੋਹਰ ਲੱਗ ਚੁੱਕੀ ਆ ਵੀ 400 ਹੈਗੀ ਆ। ਪਾਰ ਦਾ ਮਤਲਬ ਇਹ ਆ ਵੀ ਜਿਹੜਾ ਹੋਰ ਲੋਕੀ ਪਿਆਰ ਦਿਖਾਉਣਗੇ, ਉਹਨੂੰ ਪਾਰ ਕਹਿ ਦਾਂਗੇ।
ਤੁਸੀਂ ਯਕੀਨੀ ਆਪਣੀ ਜਿੱਤ ਸਮਝਦੇ ਹੋ?
ਉਹ ਮਾਲਕ ਕਰਨ ਵਾਲਾ ਨੀਲੀ ਛਤਰੀ ਵਾਲਾ ਜੀ, ਤੇ ਪਬਲਿਕ ਕਰਨ ਵਾਲੀ ਆ। ਉਹਨਾਂ ਨੇ ਜਿੱਤ ਯਕੀਨੀ ਪਬਲਿਕ ਨੇ ਬਣਾਉਣੀ ਆ, ਉਹ ਬਣਾ ਚੁੱਕੀ ਆ।
ਠੀਕ ਹੈ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ।
Thank you, ਮਿਹਰਬਾਨੀ।